ਅੱਜ ਆਹ ਬੰਦੇ ਵੱਲੋਂ ਸਾਨੂੰ ਪਾਰਟੀ ਹੈ ਜੀ, ਮੇਲੇ ਤੇ ਸਾਨੂੰ ਨਾਲ ਲੈ ਕੇ ਆਇਆ ਵਾ PAU ਵਾਲੇ ਦੇ, ਹਨਾ ਜੀ?
ਇਹ ਕਰੂਗਾ ਮੁੰਡਾ ਜਿਹੋ ਜੀ ਕਹੋਗੇ।
ਹਾਂ ਵਾਹ, ਅੱਜ ਪੱਕੀ ਗੱਲ ਹੋ ਗਈ।
ਕਰੂਗਾ।
ਬਾ ਠੀਕ ਆ, ਘਟਦਾ ਤਾਂ ਨਹੀਂ ਦਿਲ ਜਿਹਾ?
ਨਹੀਂ, ਦਿਲ ਨਹੀਂ, ਕੋਈ ਚੱਕ ਲਾਂਗੇ ਜੇ ਟੱਕਰ।
ਠੀਕ ਹੈ ਜੀ, ਚਲੋ ਬਾਕੀ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਮੇਲੇ ਤੇ ਕੀ ਪ੍ਰੋਗਰਾਮ ਆ। ਪਾਰਟੀ ਦੇ ਵੱਲੋਂ ਪੱਕੀ ਆ ਅੱਜ, ਉਹ ਮੁੱਕਰਦਾ ਨਹੀਂ ਪਰ ਜ਼ਬਾਨ ਦਾ ਪੱਕਾ ਵਾ। ਦੂਰੋਂ ਤਾਂ ਖੁਸ਼ੀ ਦੁੱਗੇ ਦਾ ਭੁਲੇਖਾ ਪਾਉਂਦਾ ਇਹ ਤਾਂ ਮੁੰਡਾ। ਨਹੀਂ, ਐ ਸਾਲਾ ਸਰੀਰ ਸਰੂਰ ਦਾ ਤਕੜਾ ਵਾ, ਇਹਦਾ ਭਾਰਾ ਵਾ ਸਰੀਰ। ਉਹ ਛੱਡ ਗਿਆ ਨਾ ਫਿਰ ਐਕਸਰਸਾਈਜ਼ ਛੱਡ ਗਿਆ, ਜਿਮ ਜੁਮ ਘਟਾ ਦੀ ਇਹਨੇ ਹੁਣ। ਰਮਨ ਨਾਲ ਗੱਲ ਕਰਦੇ ਆ, ਨਾਲ ਤੋਰਿਆ ਕਰਾਂਗੇ ਉਹਦੇ। ਓ ਖੁਸ਼ੀ ਦੁੱਗਾ ਲੈ ਕਿਉਂ ਉੱਪਰ ਦੀ ਚੜਾਈ ਆ ਪੂਰੀ ਕਿਤੇ ਦਬਦਾ ਅੱਜ। ਕਹਿੰਦਾ ਮੇਲੇ ਤੇ ਲੈਣਾ ਆ ਜਾਓ ਸਮਾਨ ਸਮੂਨ। ਉਹ ਇਹਨੂੰ ਭਾਂਡਿਆਂ ਦਾ ਸਮਾਨ ਲੈ ਦਈਏ, ਮੈਂ ਕਿਹਾ ਪਿੰਡ ਦੁਕਾਨ ਖੋਲ ਦਈਏ, ਕੜਾਈਏ ਕੜੂਏ ਦੇ ਨਾਲ। ਜੋਰਿਆ ਦੱਸ ਲੈ, ਪਰੇ ਨਹੀਂ ਮੂੰਹ।
ਦਿੱਲੀ ਨੂੰ ਦਿੱਲੀ ਨੂੰ
ਨਹੀਂ, ਉਹ ਸਲਾਹ ਵਧੀਆ ਆਪਣੀ ਦਿੱਲੀ ਜਾਣ ਵਾਲੀ ਤਾਂ, ਵੀ ਗੱਡੀ ਪਾ ਲਿਆ ਕਿ ਨਾਲੇ ਟੈਨਸ਼ਨ ਫਰੀ,
ਜਿਹੜੇ ਮੈਂ ਦੋ ਚਾਰ ਲਵਾ ਦੂੰ ਨਾਲ,
ਨਾਲੇ ਗੱਡੀ ਦੀ ਟਾਵਰ
ਜਿਹੜੀ ਮੈਂ ਲਵਾ ਦੂੰ
ਹੈ। ਜੋਰਿਆ ਪਿੱਕਾ ਹੀ ਲੈ ਲਾ ਅੱਜ, ਨਾਲੇ ਪਨੀਰੀ ਪਨੂਰੀ ਢੋਣ ਦੇ ਕੰਮ ਆਇਆ ਕਰੂ ਪਿੰਡ ਵਾਲਿਆਂ ਦੇ। ਦੇਖੀ ਚੱਲੋ ਅੱਜ ਕੱਢਦੇ ਪੈਸੇ। ਖਾਸਾ ਇਕੱਠ ਹੈ ਜੀ ਮੇਲੇ ਤੇ ਅੱਜ ਵੀ, ਪਹਿਲਾ ਦਿਨ ਅੱਜ ਬੜਾ ਘੱਟ ਜੀ ਇਸ ਵਾਰ ਦਾ, ਧੱਕਾ ਹੀ ਪੈਂਦਾ ਫੁੱਲ, ਬੜਾ ਜ਼ਿਆਦਾ ਇਕੱਠ। ਸਪਰੇਅ ਵਾਲੇ ਪੰਪ ਦੇ ਟਾਇਰ।
ਹੈ ਨੀ
ਮਾਡਲ ਆ ਬਾਈ।
ਦਿਖਾ ਬਾਈ।
ਸਿੰਪਲ ਆ ਪਰ ਜਮਾ।
ਛਤਰੀ ਟੁੱਟ ਗਈ ਬਈ ਇਹਦੇ।
ਹੋਰ ਆਈ ਜੱਗੀ ਵਾਲਾ ਸਟਾਲ, ਉੱਥੇ ਚੱਲਦੇ ਆ ਬਾਈ ਉਹਨਾਂ ਕੋਲੇ, ਦੇਖਦੇ ਆ ਸੰਦ ਉਹਨਾਂ ਦੇ ਵੀ। ਆ ਹੈਗਾ ਜੀ ਆਪਣਾ ਸਰਬਨ ਵਾਲੇ। ਆ ਬਾਈ ਬਾਈ ਤਵੀਆਂ ਦਾ ਸੈੱਟ ਹੂੰ ਬਾਈ ਦੇ ਸੱਤ ਲੱਖ ਸੱਠ ਹਜ਼ਾਰ ਦੀਆਂ ਜੀ, ਮੇਲਾ ਦਸ ਹਜ਼ਾਰ ਡਿਸਕਾਊਂਟ। ਆ ਵੀ ਬਾਈ ਬਹੁਤ ਸੰਦ ਆਇਆ ਬਾਈ ਉਹਨਾਂ ਦੇ ਨਵੇਂ। ਉਹ ਬਾਈ ਖੜਾ ਕਹਿੰਦੇ ਸਵਰਾਜ ਵਾਲੇ, ਕਰੀਨਾ ਕਰੌਪ ਵਾਲੇ। ਆ ਬਾਈ ਫਿਰਦਾ ਆਪਣਾ ਕਰੀਨਾ ਕਰੌਪ ਵਾਲਾ, ਡੀ ਇਨਫੋਟੇਨਮੈਂਟ ਵਾਲੇ ਲੱਗਿਆ ਬਾਈ, ਵੀਡੀਓ PAU ਇਹਨਾਂ ਦੀ ਬਣਾ ਕੇ। ਸਪੀਡ ਡਸਕ ਹੈਰੋ
ਮੇਰੇ ਹਾਲ ਕਿੱਥੇ ਨੇ?
ਨੇ ਕੱਦੂ ਕਰਨ ਵਾਲੀਆਂ ਤਵੀਆਂ, ਰੂਟਾਵੀਟਰ, ਫੇਰ ਤਵੀਆਂ ਆ ਗਈਆਂ ਜੀ। ਬਹੁਤ ਸੈੱਟ ਆਇਆ ਬਾਈ ਹੁਣੇ ਨਵੇਂ ਇਸ ਵਾਰ। ਹਰੇਕ ਸਾਲ ਇਹਨਾਂ ਦਾ ਸਟਾਲ ਸਾਰਿਆਂ ਨਾਲੋਂ ਵੱਡਾ ਹੀ ਹੁੰਦਾ ਮੇਰੇ ਹਿਸਾਬ ਨਾਲ ਤਾਂ ਜੱਗੀ ਵਾਲਿਆਂ ਦਾ ਮੇਲੇ 'ਚ। ਹਰੇਕ ਚੀਜ਼ ਪੂਰੀ ਘੈਂਟ ਕਸੀ ਹੋਈ ਆ, ਸਾਰੇ ਨਾਟਾਂ ਉੱਪਰ ਹੀ ਆ ਜੀ। ਜਿਹੜਾ ਕੋਈ ਮਰਜ਼ੀ ਖੋਲ ਲਓ ਜਦੋਂ ਕੋਈ ਲੋੜ ਪਵੇ, ਨਾ ਕੋਈ ਨੁਕਸਾਨ ਹੋਵੇ ਕਿਸੇ ਵੀ ਚੀਜ਼ ਦਾ। ਬਾਕੀ ਸਫਾਈ ਚੈੱਕ ਕਰ ਲਓ, ਵੱਟ ਕੱਢੇ ਪਏ ਬਾਈ ਉਹਨਾਂ ਨੇ ਕੰਮ ਵਾਲੇ ਤਾਂ।
ਬੇਲਰ ਵੀ ਬਣਾਦਾ ਹੈ।
ਹੂੰ ਗੁਰਬਾਜ ਵਾਲੇ ਆ ਗਏ ਜੀ ਇੱਧਰ, ਐਗਰੀ ਜ਼ੋਨ ਆ, ਗ੍ਰੀਨਲੈਂਡ ਵਾਲੇ ਆ ਗਏ, ਪੰਮੀ ਬਾਈ ਸਮਰਾਲੇ ਵਾਲੇ, ਸਾਧੂ ਇੰਪਲੀਮੈਂਟ ਸੰਗਰੀਆਂ। ਇਹਦੇ ਨਾਲ ਦੇ ਇੱਕ ਵੱਡਾ ਮਾਡਲ ਆਪਣੇ ਗਿੱਲ ਬ੍ਰਦਰਸ ਵਾਲਿਆਂ ਕੋਲੇ ਆ। ਆ ਛੋਟਾ ਮਾਡਲ ਇਹਨਾਂ ਨੇ ਤਿਆਰ ਕੀਤਾ ਜੀ ਹੁਣ।
ਆ ਗਈ ਕਬੂਟਾ ਵਾਲੇ ਟਰੈਕਟਰ ਹੀ ਨਿੱਕੀ ਬਾਗਬਾਨੀ ਲਈ। ਆ ਬਾਈ ਨੂੰ ਲੈ ਕੇ ਦੇਣਾ ਟਰੈਕਟਰ ਅੱਜ। ਆ ਬੰਦੇ ਨੇ ਕਰਾਦਾ ਬੁੱਕ ਜੀ ਟਰੈਕਟਰ ਅੱਜ। ਆ ਵਧਾਈਆਂ ਹੋ ਗਈਆਂ ਇਹਦੇ ਵਾਲੀ, ਬੰਦੇ ਵਾਲਾ ਹੋ ਗਈਆਂ ਵਧਾਈਆਂ ਅੱਜ। ਪੰਜ ਲੱਖ ਲਾਦਾ ਅੱਜ ਇਹਨੇ। ਉਹ ਨਾਲ ਗੰਨੇ ਫਰੀ ਆ। ਕੀ ਜੀ ਕਬੋਟ ਵਾਲਿਆਂ ਦੀ ਚੈਨ ਵਾਲੀ ਮਸ਼ੀਨ। ਇੱਥੇ ਬੰਦਾ ਸਿੰਗਲ ਬੰਦਾ ਹੀ ਘੁਮਾਉਂਦਾ ਇਹਨੂੰ ਬ੍ਰੇਕਾਂ ਤੇ ਫਿਰ ਬੰਦਾ। ਆਹ ਕਰਤਾ ਹੀ ਮਹਿੰਦਰ ਵਾਲਿਆਂ ਨੇ ਸਿਰਾ ਕਹਿੰਦੇ, ਕੈਮਰਾ ਵੀ ਬਣਾਤਾ। ਸੱਠ ਪਝੱਤਰ ਸੰਦਰੂ ਵੀ ਆ ਬਾਜੀ। ਤਾਂ ਬਿਲਡਰ ਲਈ ਸਪੈਸ਼ਲ ਬਣਾਇਆ ਕਹਿੰਦੇ ਮੁੰਡਿਆਂ ਨੇ, ਉੱਚਾ ਹੀ ਵਾਵਾ।
ਪੈਨ ਦੇ ਦਿਓ, ਪੈਨ ਲਿਆਓ ਅਗਰ ਖਤਮ ਹੈ ਤਾਂ।
ਅਰਪਣ ਵਾਸੀ ਵੀਰਾ ਖੜਾ ਆਪਣਾ।
ਪੈਨ ਵੀ ਲਿਆਓ ਜੀ, ਪੈਨ ਵੀ ਅਗਰ ਹੈ ਤਾਂ। ਪਰ ਦਵਾਈ ਦਾ ਨਾਂ ਯਾਦ ਰੱਖਿਓ ਜੀ, ਦਵਾਈ ਦਾ ਨਾਂ ਯਾਦ ਰੱਖਣਾ ਹੀ। ਡਾਇਰੀ ਪੈਨ ਤਾਂ ਚਲੋ ਚਲਦੇ ਰਹਿਣੇ, ਗੁੱਲੀ ਡੰਡੇ ਦਾ ਹੱਲ ਨਹੀਂ ਹੋਇਆ ਤਾਂ ਫਿਰ ਚਾਰ ਚਾਰ ਸੁਪਰੇ।
ਵੀਰ ਸੁਖਵੰਤ ਲੱਗਿਆ ਹੋਇਆ ਬਾਈ ਅੱਜ ਰੰਗ ਬੰਨੀ ਫਿਰਦਾ। ਅੰਕਲ ਬਹੁਤ ਘੱਟ ਸੀ ਨਾ ਇਹ ਤਾਂ, ਗਰਮੀ ਨੇ ਵੀ ਤੁੱਕੀ ਕੱਢੀ ਪਈ ਆਉ। ਹੂੰ ਉਧਰ ਵੀ ਫੁੱਲ ਸੀ, ਦੂਜੇ ਪਾਸੇ ਵੀ।
ਅਜੇ ਉਧਰ ਆਪਾਂ
ਹਾਂਜੀ ਹਾਂਜੀ ਬਿਲਕੁਲ।
ਕਿੱਧਰ ਨੂੰ ਗਏ ਉਹ?
ਸੰਦ ਤਾਂ ਅੰਕਲ ਖਾਸੇ ਨਵੇਂ ਆ ਗਏ ਹਨਾ।
ਬਹੁਤ ਜ਼ਿਆਦੇ
ਹੂੰ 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 ਛੱਡਣਾ ਨਹੀਂ ਗਾ ਜੱਟਾਂ ਕੋਲੇ ਕੁਛ।
ਨਾ ਨਾ ਤੇ ਆਈ ਵੀ ਜਾਂਦਾ ਜੱਟਾਂ ਕੋਲ,
ਹੂੰ ਹੂੰ ਸਹੀ ਗੱਲ ਆ, ਹੈਗੇ ਆ ਜੱਟਾਂ ਕੋਲੇ, ਕਿਸੇ ਪਾਸੇ ਤਾਂ ਕੱਢਣਾ ਹੀ ਆ।
ਜਿੰਨੇ ਕੁ ਆਉਣੇ ਆਉਣ।
ਹੂੰ ਹੂੰ ਹਾਂ ਹਜੇ ਸਾਡੇ ਬੰਦੇ ਨੂੰ ਲੈ ਕੇ ਜਾਣਾ ਰਾਈਟਰ ਇੱਕ ਹੋਰ ਖੜਾ ਲੈ ਲੱਕ ਦੇ ਹੱਥ ਰੱਖੀ, ਕਹਿੰਦਾ ਸੁਪਰ ਸੀਡਰ ਨਾਲ ਐਤਕੀ ਕਣਕ ਬੀਜਣੀ ਸਾਰੇ ਪਿੰਡ ਦੀ।
ਨਾਲੇ ਇਹਨਾਂ ਨੇ ਵੀ ਕੰਮ ਚਲਾਉਣਾ ਹੀ ਹੈ। ਹਾਂ ਹਾਂ ਦਾ
ਹਾਂ ਕਰਾ ਦਈਏ ਬੋਣੀ ਇਹਦੀ। ਤੇ ਹੁਣ ਹੱਥ ਜਿਹਾ ਫੜਾਉਂਦਾ ਨਹੀਂ, ਕੀ ਚੱਕਰ ਕੀ ਆ, ਦੂਰ ਦੂਰ ਫਿਰਦਾ ਤੁਰਿਆ।
ਬੁਕਿੰਗ ਆਪਾਂ ਕਰਾ ਦਿੰਦੇ, ਕਿਸ਼ਤਾਂ ਤੂੰ ਭਰੀ ਚੱਲੀ।
ਮੈਂ ਭੱਜ
ਆਹੋ, ਕੁਛ ਤਾਂ ਕਰੇ।
ਚਾਚੇ ਦੇ ਤਾਂ ਘਰੋਂ ਹੀ ਲੋਟ ਆ ਗਏ ਆਪਣੇ ਕੋਲ।
ਉਹ ਚਾਚੇ ਤੋਂ ਲੈ ਕੇ ਬੁਕਿੰਗ ਕਰਾ ਦੇ। ਓ ਉਹ ਚਾਚੇ ਦੇ ਪੈਸੇ ਲੈ ਕੇ ਟਰੈਕਟਰ ਦਾ ਬੁਕਿੰਗ ਕਰਾ ਦੇ ਹੁਣ। ਲੈ, ਉਹਦਾ ਬਲੌਗ ਚਾੜਨਾ ਅੱਜ।
ਉਹ ਨਾ ਪਾਦੀ ਥਾਣ ਵਾਲੀ ਵੀ ਉਹ।
ਨਹੀਂ ਨਹੀਂ, ਆਹੋ ਲੈ, ਉਹ ਨਹੀਂ ਆਹ ਤਾਂ ਹੋਊ ਅੱਜ। ਨਹੀਂ, ਹੁਣ ਮੈਂ ਟਰੈਕਟਰ ਦਾ ਬੁੱਕ ਕਰਾ ਦੇ ਇੱਕ ਪੰਜਾਹ ਹਜ਼ਾਰ ਦਾ ਕਰਾ ਦੇ, ਨਾਲੇ ਏਸੀ ਘਰ ਲਾਉਣ ਦੀ ਲੋੜ ਨਹੀਂ ਹੈਗੀ, ਕੈਬਨ ਵਾਲਾ ਹੀ।
ਮੇਰੇ ਅੱਗੇ ਤੇ ਚਾਚੇ ਦੀ ਮਸ਼ਹੂਰੀ ਹੋਈ ਐ ਹੋਈ ਜਾਵੇ।
ਬੁੱਕ ਅਸੀਂ ਕਰਾ ਦਿੰਦੇ ਆ, ਕਿਸ਼ਤਾਂ ਤੂੰ ਭਰੀ ਚੱਲੀ।
ਮੈਨੂੰ ਪਾ ਦੀ, ਮੈਂ ਪਾ ਦੂੰ ਅੱਗੇ।
ਜੇ ਸੁਪਰ ਸੀਡਰ ਤੇ ਨਾ ਚੱਲਿਆ ਗਾ, ਉਹਨੂੰ ਬਿੱਲ ਵਾਲਿਆਂ ਦਾ ਨਹੀਂ।
ਅਤਰ ਲੈ ਲਾ, ਬਹੁਤ ਆਰਪੀ ਅਤਰ ਆ।
ਆਹ ਬੰਦਾ ਬੰਦਾ ਪਕੌੜਾ ਨਹੀਂ ਲੇਡ। ਸਾਡੇ ਕੋਲ ਇੱਕ ਪਲੇਟ ਸੀ, ਨਾਲ ਨੂੰ ਇਹਨੇ ਇੱਕ ਬਿੱਲੀ ਕਰਕੇ ਤੋਰਤੀ। ਹੋਰੇ ਬਾਈ ਹੋਰ ਲਾਉਣ ਲੱਗਿਆ ਕਿਲੋ।
ਸਾਫ ਕਰ ਦਿਓ, ਹੱਥ ਸਾਫ ਕਰ ਦੇ।
ਬਾਲੀ ਪਕੌੜਾ ਪਲੇਟ ਕਰਦਾ ਵੀ। ਆਪਾਂ ਹਜੇ ਅੱਧੀ ਪਲੇਟ ਨਹੀਂ ਖਾਧੀ, ਇਹਨੇ ਪਲੇਟ ਬਿੱਲੀ ਕਰਕੇ ਤੋਰਤੀ, ਹੁਣ ਇੱਧਰ ਨੂੰ ਆ ਗਿਆ ਤੇ ਤੇ ਬਾਲਾ ਵੀ ਰੇਲ ਬਣਾ ਜਾਂਦਾ ਪਕੌੜਿਆਂ ਦੀ ਤਾਂ। ਕਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਖੜਦਾ ਚੋਬਰ ਬੁੱਕ ਦਾ, ਕਹਿੰਦੇ ਖਾ ਕੇ ਪਾਈਆ ਪਕੌੜੇ।
ਮੰਨਦਾ ਯਾਰ ਆਵਲਾ ਉਹ ਐਵੇਂ ਨਾ ਪਿੰਡ ਵਾਲੇ ਯਾਰ।
ਐ ਨਾ ਡਕਾਰ ਵੀ ਨੀ ਲਿਆਂਦੇ, ਤਿੰਨ ਤਿੰਨ ਕੱਪ ਚਾਹ ਦੇ ਪੀ ਗਏ ਅੱਜ। ਖਾ ਕੇ ਅੱਧਾ ਅੱਧਾ ਕਿਲੋ ਪਕੌੜੇ ਆ ਮੇਲ ਦਾ ਫਿਰਦੇ ਨੇ ਯਾਰ ਹੁਣੀ। ਬੁੱਕ ਦਾ ਪੀਲੀ ਸ਼ਰਟ ਜੱਜ।
ਹੁੜਕਾ ਆ ਗਿਆ।
ਅੰਕਲ ਨੂੰ ਇੱਕ ਗੱਲ ਆ, ਕਰਕੇ ਤਾਂ ਜੱਗੀ ਵਾਲੇ ਰੀਸ ਆ ਸੀ ਨਾ, ਆਹ ਤਵੀਆਂ ਨਾਲ ਮੈਚਿੰਗ, ਤਵੀਆਂ ਨਾਲ ਮੈਚਿੰਗ ਕਰਕੇ ਆ ਸੀ ਪੂਰੀ ਜੱਗੀ ਵਾਲਿਆਂ ਦੀ।
ਹਾਂ,
ਭੈਣ ਦਾ ਪਤਾ ਨਹੀਂ ਘਸ ਗਈਆਂ ਟੀ-ਸ਼ਰਟਾਂ ਇਹਨੇ ਘਰੇ ਘਰ ਦੇ ਪਾਉਣ ਹੀ ਨਹੀਂ ਦਿੰਦੇ ਗੇ।
ਉਹ ਨਹੀਂ ਯਾਰ, ਗਰਮੀ ਹੈਗੀ।
ਆਇਆ ਚੋਰੀ ਆ ਵਿਚਾਰਾ, ਆਇਆ ਚੋਰੀ ਆ।
ਉਹੀ ਮੈਂ ਕਹੂੰ ਮੈਂ ਕਪੂਰੀ ਚੱਲਿਆ।
ਹਾਂ ਚੋਰੀ। ਕੱਲ ਹੋਬੜੇ ਕੱਲ ਨੂੰ ਬਲੌਗ ਭੇਜ ਦਿਓ ਉਹਨਾਂ ਨੂੰ, ਦਿਖਾਉਣੇ ਆ ਕੱਲ ਵੀ ਲੁਧਿਆਣੇ ਫਿਰਦਾ ਹੀ ਕਹਿ ਕੇ।
ਜਾ ਜਾ, ਕਪੂਰੀ ਚੱਲਿਆ ਕਹਿੰਦਾ।
ਘਰ ਵਾਲੀ ਦਾ ਨੰਬਰ ਤਾਂ ਮੇਰੇ ਕੋਲ ਹੈਗਾ, ਮੈਨੂੰ WhatsApp।
ਤਾਂ ਕੱਲ ਨੂੰ ਪੇਚਾ ਪਊ ਬਈ ਬਲੌਗ ਤੋਂ।
ਨਹੀਂ, ਤੂੰ ਮੈਨੂੰ ਪਾ ਜੋ ਉਹੀ, ਮੈਂ ਹੌਲੀ ਉਹਦੇ ਨਾਲ ਲਿਖਾ
ਤੂੰ ਘਰੇ ਦੱਸ ਗਿਆ ਤਾਂ ਨਹੀਂ ਆਇਆ ਭਾਬੀ ਨੂੰ? ਪਹਿਲਾਂ ਦੱਸ ਮੈਨੂੰ, ਇੱਧਰ ਮੂੰਹ ਕਰ।
ਦੱਸ ਕੇ ਆਇਆ ਭਰਾਵਾ।
ਨਾ ਹਾਂ, ਕੱਲ ਨੂੰ ਤਾਂ ਛਿਟੀਆਂ ਪੈਣੀਆਂ ਉੱਥੇ।
ਉਹ ਨਹੀਂ ਆ, ਫਿਰ ਲੀੜੇ ਬਦਲ ਕੇ ਆਉਣੇ ਸੀ।
ਉਹ ਨਹੀਂ, ਮੈਂ ਦੱਸ ਕੇ ਆਇਆ ਯਾਰ, ਮੈਂ ਕਿਹਾ ਆਈ ਜਾਣਾ।
ਮੇਰਾ ਨਾ ਪੱਠੇ ਪਾਉਂਦਾ ਪਾਉਂਦਾ ਚੱਕ ਲਿਆ ਹੁੰਦਾ ਅੱਜ।
ਲੀੜੇ ਘਰਦਿਆਂ ਨੇ ਬਦਲ ਕੇ ਭੇਜਣੇ, ਮੂੰਹ ਨੇ ਦੱਸਿਆ ਲੁਧਿਆਣੇ ਮੇਲੇ ਤੇ ਚੱਲੇ।
ਉਹ ਪੱਠੇ ਪਾਉਂਦਾ ਪਾਉਂਦਾ ਚੱਕ ਲਿਆ ਹੁੰਦਾ।
ਉਹਨਾਂ ਨੂੰ ਪਤਾ ਕੀ ਗੱਲ ਆ, ਉਹ ਕਹਿੰਦਾ ਭੈਣ ਦੇ।
ਵੀ ਚੱਲੇ ਅਸੀਂ ਮੇਲਾ ਦੇਖ ਕੇ ਘਰਾਂ ਨੂੰ। ਬਾਈ ਹੁਣੀ ਬੈਠਿਆ ਕੋਕ ਲੇੜੀ ਜਾਂਦੇ ਆ ਹੁਣ, ਕਹਿੰਦੇ ਕੋਕ ਚੱਕ ਲਏ ਮੁੰਡਿਆਂ ਨੇ, ਪੀ ਗਏ ਚਾਹ ਜਿਆਦੇ ਕੌਲਾ ਕੌਲਾ ਚਾਹ ਦਾ ਪੀ ਕੇ ਹੁਣ ਕੋਕ ਵੱਲ ਨੂੰ ਹੋ ਗਏ।